ਮਿੱਤਰੋ, ਸਤਿ ਸ੍ਰੀ ਅਕਾਲ। ਸੜਕਾਂ ਦਾ ਜਿਹੜਾ ਜਾਲ ਬੁਣਿਆ ਜਾ ਰਿਹਾ ਹੈ ਨਾ, ਤੇ ਜਿਹਨੂੰ ਕਹਿੰਦੇ ਆ ਭਾਰਤ ਮਾਲਾ ਪ੍ਰੋਜੈਕਟ, ਤੇ ਜਦੋਂ ਸੜਕ ਬਣ ਰਹੀ ਸੀ ਨਾ ਮਲੋਟ ਤੋਂ ਬਠਿੰਡਾ ਰੋਡ, ਤੇ ਇਹ ਸੜਕਾਂ ਬਣਾਉਣ ਦੇ ਨਾਂ ਤੇ, ਤੇ ਇਹੋ ਜਿਹੇ ਜਿਹੜੇ 100-100 ਸਾਲ ਪੁਰਾਣੇ ਬੋਹੜ ਹੈ, ਪਿੱਪਲ ਹੈ, ਕਿੰਨਾ ਕਿੰਨਾ ਵੱਡਾ ਸਟਰਕਚਰ ਹੈ, ਆਹ ਤੁਹਾਨੂੰ ਦਿਸ ਰਿਹਾ ਹੈ। ਇੱਕ ਆਹ ਹੈ ਤੇ ਇੱਕ ਉਹ ਬੋਹੜ ਹੈ ਦੋਸਤੋ। ਤੇ ਇੱਕ 120 ਸਾਲ ਪੁਰਾਣਾ, ਤੇ ਬਜ਼ੁਰਗ ਨੇ ਬਹੁਤ ਵਿਚਾਰੇ ਨੇ ਮਿੰਨਤਾਂ ਕਰੀਆਂ ਕਿ ਇਹ ਬੋਹੜ ਨੂੰ ਬਚਾਇਆ ਜਾਵੇ, ਪਰ ਜਿਹੜੇ NHAI ਵਾਲੇ ਆ ਨਾ ਦੋਸਤੋ, ਉਹਨਾਂ ਦਾ ਯਾਰ ਇਹਨਾਂ ਨਾਲ, ਐਨਵਾਇਰਮੈਂਟ ਨਾਲ ਜਾਂ ਵਾਤਾਵਰਨ ਨਾਲ ਜਾਂ ਆਪਣੇ ਪੰਜਾਬ ਨਾਲ ਕੋਈ ਮਤਲਬ ਨਹੀਂ ਦੋਸਤੋ, ਹੈਂ। ਤੇ ਇਹ ਦਰਖਤ ਤਿਆਰ ਹੁੰਦੇ ਐ, ਕਿੰਨੇ ਲੋਕਾਂ ਨੇ ਇਹਨੂੰ ਲਾਇਆ ਹੋਊਗਾ, ਫਿਰ ਕਿਵੇਂ ਇਹਨਾਂ ਨੂੰ ਪਾਣੀ ਪਾਇਆ, ਫਿਰ ਕਿਵੇਂ ਸੰਭਾਲਿਆ। ਤੇ ਉਹ ਸਾਹਮਣੇ ਗੁਰਦੁਆਰਾ ਦੋਸਤੋ ਨਾਨਕਸਰ, ਜਿਹੜਾ ਲੰਬੀ ਦੇ ਨੇੜੇ ਹੈ, ਬਿਲਕੁਲ ਲੰਬੀ ਤੋਂ 4 ਕਿਲੋਮੀਟਰ ਹੈ ਭਰਾਵੋ। ਤੇ ਉਹਦੇ ਬਾਹਰ ਇਹ ਦੋ ਬੋਹੜ ਲੱਗੇ ਹੋਏ ਐ ਤੇ ਆਹ ਸੜਕ ਜਾ ਰਹੀ ਹੈ ਅੱਗੇ ਜਾ ਕੇ, ਜਿਹੜੀ GT road ਹੈ ਨਾ ਦਿੱਲੀ ਵਾਲੀ, ਉਹ 2 ਕਿਲੋਮੀਟਰ ਦੂਰ ਹੈ ਮਿੱਤਰੋ। ਉਹਦੇ ਵਿੱਚ ਆਹ ਸੜਕ ਨੇ ਪੈ ਜਾਣਾ। ਤੇ ਆਹ ਲੋਕੇਸ਼ਨ ਵੇਖ ਲਓ ਕਿ ਕਿੰਨੀ ਸੋਹਣੀ ਥਾਂ ਤੇ ਯਾਰ ਆਹ ਦੋ ਬੋਹੜ ਲੱਗੇ ਐ ਤੇ ਵਿਰਲੇ ਵਿਰਲੇ ਥਾਵਾਂ ਤੇ ਐ। ਤੇ ਮਿੱਤਰੋ, ਗਰਮੀ ਸ਼ੁਰੂ ਹੋ ਗਈ, ਫਰਵਰੀ ਗਈ ਤੇ ਮਾਰਚ ਆ ਗਿਆ ਤੇ ਅੱਜ 2 ਮਾਰਚ ਹੈ। ਤੇ ਵੱਧ ਤੋਂ ਵੱਧ ਮੇਰੇ ਖਿਆਲ 'ਚ ਯਾਰ ਜੇ ਇੱਕ ਬੰਦਾ ਨਾ ਪੰਜ ਦਰਖਤ ਲਾ ਕੇ ਆਪਦੇ ਖੇਤ, ਮੋਟਰ ਕੋਲੇ, ਘਰੇ, ਜਿੱਥੇ ਵੀ ਠੀਕ ਲੱਗਦਾ ਤੇ ਉਹਨਾਂ ਨੂੰ ਪਾਲ ਲਵੇ, ਤੇ ਜੇ 50 ਕੁ ਪਰਸੈਂਟ ਲੋਕ ਵੀ ਦਰਖਤ ਲਾ ਦੇਣ ਨਾ, ਤੇ ਆਪਣੀ ਐਨਵਾਇਰਮੈਂਟ ਨੂੰ ਕੋਈ ਖਤਰਾ ਨਹੀਂ ਤੇ ਕੋਈ ਮੌਸਮ ਖਰਾਬ ਨਹੀਂ ਹੁੰਦਾ। ਤੇ ਨਹੀਂ ਤਾਂ 15 ਕੁ ਦਿਨ ਪਹਿਲਾਂ ਆਪਾਂ ਵੇਖਿਆ ਨਾ, ਕਿੰਨੀ ਗਰਮੀ ਪੈਣ ਲੱਗ ਪਈ ਸੀ ਯਾਰ, ਤੇ ਫਿਰ ਕੁਦਰਤੀ ਪਹਾੜਾਂ 'ਚ ਬਰਫ਼ ਪਈ ਤੇ ਫਿਰ ਇਹ ਮੌਸਮ ਆਮ ਵਰਗਾ ਹੋਇਆ। ਪਰ ਆਹ ਬੋਹੜ ਹੈ ਨਾ ਦੋਸਤੋ, ਜਿਹੜੇ ਬਾਬਾ ਬੋਹੜ ਹੈ, ਤੇ ਬਹੁਤ ਸਾਰੇ ਸੱਜਣਾਂ ਨੇ, ਜਿਵੇਂ ਆਹ ਵੇਖੋ, ਇਹਦੇ ਨਾਲ ਆਹ ਨਿੰਮ ਉੱਗਰਿਆ ਆਉਂਦਾ ਹੈ। ਕਹਿੰਦੇ ਬੋਹੜ ਵਾਲੀ ਥਾਂ ਤੇ ਬੋਹੜ ਨਹੀਂ ਹੋ ਸਕਦਾ ਜਾਂ ਬੋਹੜ ਵਾਲੀ ਥਾਂ ਤੇ ਹੋਰ ਦਰਖਤ ਨਹੀਂ ਹੁੰਦਾ। ਤੇ ਜਿਵੇਂ ਸਿਆਸਤ ਦੇ ਨਾ ਬਾਬਾ ਬੋਹੜ ਕਿਹਾ ਜਾਂਦਾ ਸੀ ਸਾਡੇ ਲੰਬੀ ਹਲਕੇ ਦੇ ਪ੍ਰਕਾਸ਼ ਸਿੰਘ ਬਾਦਲ ਨੂੰ, ਉਹਨਾਂ ਨੇ ਆਪਦੇ ਬਰਾਬਰ ਕਿਸੇ ਨੂੰ ਉੱਗਣ ਹੀ ਨਹੀਂ ਦਿੱਤਾ।
ਤੇ ਅਖੀਰ ਮਿੱਤਰੋ, ਜਿਹੜੀ ਬਠਿੰਡਾ ਤੋਂ ਮਲੋਟ ਰੋਡ ਹੈ, ਉਹਦੇ ਤੇ 120-30 ਸਾਲ ਪੁਰਾਣਾ ਜਿਹੜਾ ਉਹ ਬੋਹੜ ਸੀ, ਉਹ ਬੋਹੜ ਅਖੀਰ NHA ਵਾਲਿਆਂ ਨੇ ਪੱਟ ਕੇ ਮਿੱਤਰੋ, ਤੇ ਇਹਦੇ ਨਾਲੋਂ ਵੱਡਾ ਉਹਦਾ ਸਟਰਕਚਰ ਸੀ। ਆਹ ਦੇਖ ਲਓ, ਇਹ ਕਿੰਨੇ ਥਾਂ 'ਚ ਹੈ ਤੇ ਇਹਦੇ ਨਾਲੋਂ ਵੱਡਾ ਸਟਰਕਚਰ ਸੀ ਤੇ ਕਿੰਨੇ ਪੰਛੀ ਰਹਿਣ ਬਸੇਰਾ ਹੋਣਾ, ਕਿੰਨੇ ਪੰਛੀਆਂ ਦਾ। ਜਿਵੇਂ ਆਹ ਦੋ ਬੋਹੜ ਹੈ ਤੇ ਤੁਹਾਨੂੰ ਮੈਂ ਦੂਰੋਂ ਦਿਖਾਵਾਂ ਕਿ ਉੱਪਰੋਂ ਇਹ ਜੁੜੇ ਪਏ ਆ ਤੇ ਉਹ ਸਾਹਮਣੇ ਗੁਰੂ ਘਰ ਯਾਰ, ਤੇ ਇਹੋ ਜਿਹੀ ਥਾਂ ਕਿਤੇ ਲੱਭਣੀ ਹੈ? ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ ਪਿਆਰੇ ਇੱਕੋ ਜਿਹੇ। ਤਾਂ ਦੋਸਤੋ, ਇਹੋ ਜਿਹਾ ਸਟਰਕਚਰ ਕਿਤੋਂ ਨਹੀਂ ਲੱਭਦਾ ਤੇ ਬੋਹੜ ਇਹੋ ਜਿਹਾ ਦਰਖਤ ਹੈ ਜਿਹੜਾ ਬਹੁਤ ਸੌਖਾ ਤੇ ਬਿਨਾਂ ਸੰਭਾਲ ਤੋਂ ਮਿੱਤਰੋ ਤਿਆਰ ਹੋ ਜਾਂਦਾ ਹੈ ਤੇ ਜਿਹਦੀ ਛਾਂ ਵੀ ਠੰਡੀ ਹੁੰਦੀ ਹੈ, ਜਿਵੇਂ ਸਿਆਣੇ ਕਹਿੰਦੇ ਕਿ ਦਰਵਾਜ਼ੇ ਵਰਗੀ ਛਾਂ ਹੁੰਦੀ ਹੈ। ਤਾਂ ਕਿਰਪਾ ਕਰਕੇ ਯਾਰ ਸਾਰੇ ਬੰਦੇ ਏਕਾ ਕਰਕੇ ਨਾ ਆਹ ਸਟਰਕਚਰ ਨੂੰ ਬਚਾਓ। ਬਚਾਉਣਾ ਕੀ ਹੈ, ਮਤਲਬ ਆਪਾਂ ਹੋਰ ਦਰਖਤ ਲਾ ਲਓ। ਜੇ ਸੜਕਾਂ ਦਾ ਜਾਲ ਵਿਛ ਰਿਹਾ ਹੈ, ਤਰੱਕੀ ਵੀ ਹੁੰਦੀ ਹੈ, ਪਰ ਇੱਕ ਪਾਸੇ ਬਰਬਾਦੀ ਵੀ ਹੁੰਦੀ ਹੈ ਇਹੋ ਜਿਹੇ ਦਰਖਤਾਂ ਦੀ। ਤਾਂ ਹੁਣ ਟਾਈਮ ਆ ਗਿਆ ਮਿੱਤਰੋ, ਤੇ ਫੁਟਾਰਾ ਚੱਲਿਆ ਤੇ ਬਸੰਤ ਰੁੱਤ ਆ ਗਈ ਤੇ ਦਰਖਤ ਹੁਣ ਫੁੱਟਣ ਤੇ ਲੱਗੇ ਹੋਏ ਆ। ਤੇ ਆਹ ਪੰਜਾਬ ਨੂੰ ਜਿਵੇਂ ਬਹੁਤ ਸਾਰੇ ਲੋਕਾਂ ਦੀਆਂ ਇਹਦੇ ਤੇ ਨਜ਼ਰਾਂ, ਤੇ ਜਿਵੇਂ ਲੱਖਾ ਸਿਧਾਣਾ ਕਹਿੰਦਾ ਹੁੰਦਾ ਕਿ ਮਿੱਤਰੋ, ਆਹ ਜ਼ਮੀਨਾਂ ਨਾ ਜਿਹੜੀਆਂ, ਇਹ ਤੁਹਾਡੀਆਂ 2-2, 3-3 ਕਰੋੜ 'ਚ, ਜਿਵੇਂ ਆਹ ਜ਼ਮੀਨ ਦਾ ਰੇਟ 30 ਲੱਖ ਦੇ ਨੇੜੇ ਰੱਖ ਲਓ, ਜਿਹੇ ਜਿਹਾ ਆਪਣਾ ਚੱਲਦਾ ਹੁੰਦਾ ਪਿੰਡਾਂ 'ਚ, ਤੇ ਕਹਿੰਦਾ 2-2 ਕਰੋੜ 'ਚ ਵੀ ਤੁਹਾਨੂੰ ਨਹੀਂ ਮਿਲਣੀਆਂ। ਤੇ ਆਹ ਦਰਖਤ ਯਾਰ ਨਵੇਂ ਲਾਏ ਤਾਂ ਪਏ ਆ, ਦੇਖੋ ਤੁਹਾਨੂੰ ਦਿਸ ਰਹੇ ਹੋਣੇ ਆ, ਹੈਂ। ਤਾਂ ਮੇਰੇ ਖਿਆਲ 'ਚ ਜੇ ਇੱਕ ਬੰਦਾ ਪੰਜ ਦਰਖਤ ਲਾ ਕੇ ਪਾਲ ਲਵੇ, ਤੇ ਇਹੋ ਜਿਹੇ ਬੋਹੜ ਮੈਨੂੰ ਲੱਗਦਾ ਇੱਕ ਬੰਦਾ ਹਰ ਸਾਲ ਇੱਕ ਹੀ ਲਾ ਦੇ ਨਾ, ਤਾਂ ਕੋਈ ਕਮੀ ਨਹੀਂ ਰਹਿਣੀ। ਤਾਂ ਸ਼ੇਅਰ ਕਰੋ ਮੇਰੇ ਭਰਾ, ਤੇ ਆਹ ਗੁਰਦੁਆਰਾ ਨਾਨਕਸਰ ਸਾਹਿਬ ਦੇ ਫੇਰ ਤੁਸੀਂ ਦਰਸ਼ਨ ਕਰ ਲਓ। ਸਤਿ ਸ਼੍ਰੀ ਅਕਾਲ।